ਦੋਸਤੋ, ਡੱਬਵਾਲੀ ਮੰਡੀ ਦੇ ਵਿੱਚ ਖੜੇ ਆ ਤੇ ਬਹੁਤ ਸੋਹਣੀ ਨਾ ਤੁਹਾਨੂੰ ਵੱਛੀ ਦਿਖਾਉਣੇ ਆ। ਵੱਛੀ ਦਾ ਕੱਦ ਕਾਠ ਦੇਖੋ, ਪਹਿਲਾ ਸੂਆ ਵੱਛੀ ਸੂੰਦੀ ਹੈ। ਹਵਾਨੇ ਵਾਲੇ ਪਾਸੇ ਦਾ ਕਮਾਲ ਕਰੀ ਪਈ ਹੈ। 10-12 ਦਿਨਾਂ ਦੀ ਕੱਚੀ ਹੈ। ਬਾਕੀ ਡਿਟੇਲ ਆਪਾਂ ਸਾਰੀ ਲੈ ਕੇ ਦੱਸਾਂਗੇ ਤੇ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਵੀਡੀਓ ਦੇ ਵਿੱਚ ਹੀ ਆਪਾਂ ਤਾਂ ਮੁੱਲ ਕਰਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਬਈ ਆਪਣਾ।
ਬਲਕਰਨ ਰਾਮ ਜੀ।
ਕਿਹੜਾ ਪਿੰਡ ਹੈ?
ਲਾਲੇਆਣਾ ਜੀ।
ਲਾਲੇਆਣਾ।
ਹਾਂਜੀ।
ਵਪਾਰ ਦਾ ਕੰਮ ਹੈ?
ਵਪਾਰ ਦਾ ਜੀ।
ਕਿਹੜਾ ਆਹ ਵੱਛੀ ਦਾ ਕਿੰਨਵਾਂ ਸੂਆ ਇਹਦਾ?
ਪਹਿਲਾ ਸੂਆ ਜੀ।
ਸੂਣ ਵਾਲੀ ਹੈ?
ਹਾਂ, ਗੱਭਣ ਹੈ ਜੀ।
ਕਿੰਨੇ ਕੁ ਦਿਨ ਲਊਗੀ?
ਅਜੇ 15 ਦਿਨ ਕੱਢੂਗੀ ਜੀ।
15 ਦਿਨ?
ਹਾਂਜੀ।
ਮੂੰਹੋਂ ਕਿਵੇਂ ਹੈ ਇਹ?
ਮੂੰਹੋਂ ਦੋ ਦੰਦ ਹੈ ਜੀ।
ਦੋ ਦੰਦ ਆ?
ਹਾਂਜੀ।
ਇਹਦਾ ਉਹ ਤੁਸੀਂ ਫਾਰਮ ਚੋਂ ਖਰੀਦੀ ਹੈ ਕਿ ਕਿਸੇ ਦੇ ਘਰੋਂ ਖਰੀਦੀ ਹੈ?
ਫਾਰਮ ਚੋਂ ਲਈ ਹੈ ਜੀ।
ਫਾਰਮ ਦੀ ਵੱਛੀ ਹੈ?
ਹਾਂਜੀ, ਫਾਰਮ।
ਦੁੱਧ ਕਿੰਨਾ ਕੁ ਪਾ ਦੂ ਤੁਹਾਡੇ ਅੰਦਾਜ਼ੇ ਨਾਲ?
ਇਹਦੀ ਮਾਂ ਥੱਲੇ 50 ਕਿਲੋ ਦੁੱਧ ਸੀਗਾ ਜੀ।
ਇਹਦੀ ਮਾਂ ਥੱਲੇ?
ਹਾਂਜੀ, ਇਹ 35 ਕਿਲੋ ਦੁੱਧ ਪਾ ਦੂ ਪਹਿਲੇ ਸੂਏ ਜੀ।
ਪਹਿਲੇ ਸੂਏ 35 ਕਿਲੋ ਦੁੱਧ ਪਾ ਦੂ?
ਹਾਂਜੀ, ਆਰਾਮ।
ਤੋਰੋਗੇ ਮਾੜਾ ਇਹਨੂੰ?
ਤੋਰ ਦਿੰਦੇ।
ਲੈ ਵੀ ਦੋਸਤੋ, ਤੁਹਾਨੂੰ ਵੱਛੀ ਦਿਖਾਉਣੇ ਆ। ਤੁਸੀਂ ਨਾ ਵੱਛੀ ਦੇਖ ਕੇ, ਵੱਛੀ ਦੇਖੋ, ਚਮਕ ਵਾਲੀ ਵੱਛੀ ਆ, ਬਹੁਤ ਸੋਹਣਾ ਪ੍ਰਿੰਟ ਹੈ ਵੱਛੀ ਦਾ। ਤੇ ਹਵਾਨਾ ਨਾ ਮੈਂ ਤੁਹਾਨੂੰ ਤੇ ਖੜੀ ਦਾ ਦੇਖਿਓ, ਸੂ ਤੋਂ ਲੈ ਕੇ ਥੱਲੇ ਤੱਕ ਜਾਂਦਾ ਤੇ ਅਗਲੇ ਪਾਸੇ ਵੀ ਦੇਖਿਓ। ਤੋਰ ਦੇ ਬਾਈ ਵੱਛੀ ਨਾ। ਦੇਖੋ, ਧਿਆਨ ਨਾਲ ਦੇਖਿਓ ਤੁਸੀਂ। ਤੋਰੀਂ ਹੋਰ ਤੋਰ ਦੇ, ਅੱਗੇ ਤੋਰ ਦੇ।
ਲਓ ਜੀ।
ਬਾਹ ਮੋੜ ਲਈ। ਕੱਦ ਦੇਖੋ ਵੱਛੀ ਦਾ, ਬਹੁਤ ਸੋਹਣਾ ਕੱਦ ਕਾਠ ਹੈਗਾ ਤੇ ਪਹਿਲਾ ਸੂਆ ਸੂੰਦੀ ਹੈ ਤੇ ਮੂੰਹੋਂ ਦੋ ਦੰਦ ਹੈਗੀ ਤੇ ਚਮਕ ਚੁਮਕ ਦੇਖੋ। ਮੈਂ ਤੁਹਾਨੂੰ ਅੱਗੋਂ ਦਿਖਾਉਣਾ ਮੂੰਹ ਮੱਥਾ ਵੱਛੀ ਦਾ। ਆਹ ਦੇਖਿਓ, ਲੈ। ਲੈ ਚੱਲ, ਲੈ ਚੱਲ ਬਾਈ। ਆਹ ਦੇਖੋ ਹਵਾਨਾ, ਤੁਹਾਨੂੰ ਇੱਥੋਂ ਵੀ ਧਿਆਨ ਨਾਲ ਦੇਖੋ, ਧੱਕ ਧੁੱਕ ਦੇਖੋ ਹਵਾਨੇ ਦੇ ਅੱਗੇ। ਤੇ ਹਲੇ ਨਾ ਕੱਚੀ ਹੈ, ਬਾਈ ਤਾਂ 15 ਦਿਨਾਂ ਦੀ ਕਹਿੰਦਾ, 10-12 ਦਿਨ ਤਾਂ ਮਾਮੂਲੀ ਗੱਲ ਹੈ, ਵੱਛੀ ਹਲੇ ਲੈ ਜੂਗੀ। ਤੇ ਬਾਕੀ ਮੈਂ ਤੁਹਾਡੀ ਗੱਲ ਕਰਾਉਣਾ, ਰੇਟ ਦਾ ਵੀ ਆਪਾਂ ਲੈਨੇ ਆ ਪਤਾ ਬਾਈ ਕੀ ਮੰਗਦਾ ਇਹਦਾ। ਇੱਥੋਂ ਦੇਖੋ, ਜੱਜ ਕਰਿਓ ਹਵਾਨੇ ਨੂੰ ਇੱਥੋਂ। ਖੁੱਚਾ ਤੱਕ ਆਉਂਦਾ ਲੇਵਾ, ਸੂ ਤੋਂ ਸਟਾਰਟ ਹੁੰਦਾ। ਬਾਈ ਮੁੱਲ ਇਹਦਾ?
ਮੁੱਲ ਇਹਦਾ 2,25,000 ਰੁਪਏ ਜੀ।
ਮਾਣ ਤਾਣ ਹੋ ਜੂ ਇਹ ਚੋਂ?
ਹੈਂ?
ਮਾਣ ਤਾਣ ਹੋ ਜੂ?
ਮਾਣ ਤਾਣ ਹਾਂ ਜੀ, ਕਰਦੇ ਆ ਮੌਕੇ ਤੇ।
ਲਓ ਵੀ 2,25,000 ਮੁੱਲ ਆ। ਜਿਹੜੇ ਭਰਾ ਨੇ ਕੋਈ ਬਰੀਡ ਤੇ ਕੰਮ ਕਰਨਾ ਹੈ ਜਾਂ ਚੰਗੀਆਂ ਵੱਛੀਆਂ ਕਿਸੇ ਨੇ ਫਾਰਮ ਦੇ ਵਿੱਚ ਪਾਉਣੀਆਂ ਤੁਹਾਡੇ, ਸੋ ਉਹਨਾਂ ਵਾਸਤੇ ਇੱਕ ਇਹ ਤੋਹਫਾ ਹੈਗਾ। ਡੱਬਵਾਲੀ ਮੰਡੀ ਦੇ ਵਿੱਚ ਆਇਆ ਸੀਗਾ, ਤੁਸੀਂ ਦੇਖ ਲਿਓ। ਹਾਏ ਹਾਏ, ਪਰਾਂ ਨੂੰ ਕਰੀਂ। ਚਮਕ ਵਾਲੀ ਵੱਛੀ, ਇੱਧਰ ਹੋ ਜਾ ਮਾੜਾ ਜਿਹਾ ਤੂੰ। ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਵੱਛੀ ਦਾ ਤੇ ਮੈਂ ਤੁਹਾਨੂੰ ਮੂੰਹ ਮੱਥਾ ਦੁਬਾਰੇ ਦਿਖਾਉਣਾ, ਦੇਖਿਓ।
ਇੱਕ ਵਾਰ ਨੂੰ ਵੀਡੀਓ ਪਾਉਣਾ।
ਦੋ ਦੰਦ, ਦੋਵਾਂ ਦਾ ਦੰਦ ਹੋਊਗੀ ਪੂਰੀ ਕਿ ਹਾਲ ਕਿਵੇਂ ਆ?
ਇਹ ਦੋ ਦੁੱਗੀ ਹੈ ਜੀ ਇਹ।
ਦੁੱਗੀ ਹੈ।
ਦੁੱਗ ਦੇ ਚੱਕੇ ਹੈ ਜੀ।
ਦੁੱਗ ਦੇ ਚੱਕੇ ਆ ਹਲੇ। ਲਓ, ਕਰ ਲਿਓ ਕੰਟੈਕਟ। ਨੰਬਰ ਬੋਲਿਓ ਆਪਣਾ।
94787।
ਹਾਂਜੀ।
81216 ਜੀ।
947 87।
87। 81216।
81216, ਇਹ ਨੰਬਰ ਆ ਬਾਈ। ਤੇ ਬਾਕੀ ਆਪਾਂ ਸਕਰੀਨ ਤੇ ਚਲਾਤਾ, ਕਰ ਲਿਓ ਕੰਟੈਕਟ ਬਾਈ ਨਾਲ। ਬਹੁਤ ਸੋਹਣੀ ਵੱਛੀ ਆ, ਜੇ ਭਰਾ ਨੇ ਕਿਸੇ ਨੇ ਬਰੀਡ ਤੇ ਕੰਮ ਕਰਨਾ ਹੈ। 35 ਲੀਟਰ ਬਾਈ ਕਹਿੰਦਾ ਵੀ ਪਹਿਲੇ ਸੂਏ ਵੱਛੀ ਦਾ ਦੁੱਧ ਪਾ ਦੇਣਾ, 50 ਲੀਟਰ ਇਸ ਵੱਛੀ ਦੀ ਮਾਂ ਨੇ ਬਾਈ ਕਹਿੰਦਾ ਦੁੱਧ ਦਿੱਤਾ ਹੈਗਾ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਵੀਰਾਂ।